ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਲਜੀਤ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ ਆਪਣਾ ਹੀ ਚੈਨਲ Top Punjab ਟੀਵੀ। ਇਹ ਯਾਰੋ, ਕੀ ਹਾਲ ਚਾਲ ਨੇ ਤੁਹਾਡੇ? I hope ਤੁਸੀਂ ਠੀਕ ਠਾਕ ਹੋਵੋਗੇ। ਇਹ ਯਾਰੋ, ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਜੀ ਹਾਂ, ਇਸ ਵੀਡੀਓ ਵਿੱਚ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੋਇਆ ਹੈ ਤੇ ਦੱਸਿਆ ਇਹ ਜਾ ਰਿਹਾ ਹੈ ਕਿ ਇਹ ਛੋਟੇ ਬੱਚਿਆਂ ਨੂੰ ਚੁੱਕ ਕੇ ਲੈ ਜਾਂਦਾ ਸੀ। ਕਿਹਾ ਜਾਂਦਾ ਹੈ ਕਿ ਇਸ ਨੂੰ ਮਾਛੀਵਾੜੇ ਵਿੱਚੋਂ ਕਾਬੂ ਕੀਤਾ ਗਿਆ ਤੇ ਇਹ ਗੁਰੂ ਘਰਾਂ ਵਿੱਚੋਂ ਤੇ ਭੀੜ ਵਾਲੇ ਇਲਾਕਿਆਂ ਵਿੱਚੋਂ ਬੱਚੇ ਚੁੱਕਦਾ ਸੀ, ਜਿਸ ਤੋਂ ਬਾਅਦ ਇਸ ਦੀ ਜ਼ਮਾਨਤ ਇੱਕ ਮਹੀਨੇ ਬਾਅਦ ਹੋ ਜਾਂਦੀ ਸੀ। ਸੋ ਪੂਰਾ ਮਾਮਲਾ ਕੀ ਹੈ, ਆਓ ਤੁਹਾਨੂੰ ਪੂਰੀ ਵੀਡੀਓ ਵੱਲ ਲੈ ਚੱਲਦੇ ਹਾਂ।
ਕਿੰਨੀ ਵਾਰੀ ਜੇਲ੍ਹ 'ਚ ਗਿਆ?
ਹਾਂਜੀ।
ਪਹਿਲਾਂ ਕਿੰਨੀ ਵਾਰੀ ਜੇਲ੍ਹ 'ਚ ਗਿਆ?
ਪੰਜ ਛੇ ਵਾਰੀ ਗਿਆ ਭਾਜੀ।
ਕਾਹਦਾ ਕਾਹਦਾ ਪਰਚਾ?
ਹੈਂ?
ਕਾਹਦਾ ਕਾਹਦਾ ਪਰਚਾ?
ਪਰਚੇ ਇਹੀ ਭਾਜੀ ਬਸ ਨਿਆਣੇ ਚੱਕਣ ਦਾ।
ਆ ਨਿਆਣੇ ਚੱਕਣ ਦਾ ਤੇ ਚੋਰੀ ਦੇ, ਹਨਾ?
ਹਾਂਜੀ।
ਹਨਾ?
ਹਾਂਜੀ।
ਤੇ ਕਿਹੜੀ ਕਿਹੜੀ ਜੇਲ੍ਹ 'ਚ ਗਿਆ? ਗੁਰੂ ਘਰ।
ਹਾਂਜੀ ਮਿੱਤਰੋ, ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰ ਇੱਕ ਅਲਰਟ ਹੋ ਜਾਵੇ ਤੇ ਆਪਣੇ ਬੱਚਿਆਂ ਦਾ ਧਿਆਨ ਰੱਖੇ। ਸੋ ਹੁਣ ਦੇ ਲਈ ਐਨਾ ਹੀ, ਹਾਜ਼ਰ ਹੁੰਦੇ ਹਾਂ ਕਿਸੇ ਨਵੀਂ ਅਪਡੇਟ ਨਾਲ। ਹੁਣ ਸਾਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ ਆਪਣਾ ਹੀ ਚੈਨਲ Top Punjab ਟੀਵੀ।